ਚਿੱਲੂ ਪੂਰੀ ਬੱਲੇਓ ਪੂਰੀ ਓ ਬੱਲੇਓ ਪੂਰੀ ਓ ਬੱਲੇਓ ਪੂਰੀ ਇੱਕ ਪਾਸੇ ਬੁਲੇਟ ਇੱਕ ਪਾਸੇ ਟਾਕੜ ਸਿੰਘ ਫਸ ਗਿਆ ਆ ਨਿਆਰਾ ਵੱਖਰਾ ਆ ਬੱਲੇ ਬੱਲੇ ਆ ਬੱਲੇ ਬੱਲੇ ਆ ਬੱਲੇ ਬੱਲੇ ਆ ਬਾਪੋੜੀ ਦਾ ਬਾਈ ਨੇ ਕਹਿੰਦਾ ਫਿਕਰ ਨਾ ਕਰ ਮੇਰੀ ਕਰਮੇ ਨਾਲ ਗੱਲ ਹੋ ਗਈ ਆ ਆ ਸਾਡਾ ਕਰਮ ਦਾ ਆ ਸਾਡਾ ਕਰਮ ਓ ਰੇਡਾਂ ਪੈਂਦੀਆਂ ਬੱਲੇ ਬੱਲੇ ਹੋ ਪਹਿਲੀ ਕਬੱਡੀ ਦੇ ਮਰਾੜਾ ਪਮੱਖਣ ਦਿਨ ਦਿਨ ਟਕੜਾਈ ਹੋਊਗਾ ਮੇਲਾ ਚੰਦਾ ਦੇਣਾ ਮੇਲਾ ਲੰਡੇ ਕੇ ਦਾ ਚੱਲਦਾ ਤੇ ਦੁਖ-ਦੁਖ ਆ ਗਿਆ ਦੁਖ-ਦੁਖ ਆ ਗਿਆ ਆ ਖੀਰਾ ਵਾਲੀਆ ਬੋਲਟ ਆ ਗਿਆ ਗੁਰਵਿੰਦਰ ਘਾਂਗੇ ਨੇ ਕਿਹਾ ਵਿੱਦ ਬੁਰਜੀ ਵਾਲਾ ਹਲੇ ਤੱਕ ਨਹੀਂ ਆਇਆ ਉਹ ਗਰਾਊਂਡ ਦੇ ਵਿੱਚ ਆ ਜਾਵੇ ਦੀਪ ਇਹ ਧਾਕੜ ਗੋਗੜੀਆਂ ਜੱਗੇ ਦੀ ਵਾਲ ਦੀ ਟੀਮ ਲਈ ਖੇਡਿਆ ਇੱਕ ਪਾਸੇ ਬੋਲਟ ਇੱਕ ਪਾਸੇ ਤਾਕ ਬੱਲੇ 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 ਬੱਲੀ ਕਬੱਡੀ ਕਬੱਡੀ ਬੱਲੇ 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 ਓ ਜਦੋਂ ਬੱਜਿਆ ਪੰਜਾਬੀਆਂ ਦਾ ਬੁੱਗਜੂ ਰਮਣ ਸਿੱਧੂ ਦਾ ਧੰਨਵਾਦ ਕਰਦੇ ਹੋ ਰਾਣਿਆਂ ਚੇਤੇ ਰੱਖੀ ਹੋਣ ਰਾਣਿਆਂ ਰਮਣ ਸਿੱਧੂ ਚੇਤੇ ਰੱਖੀ ਜੋ ਮੈਂ ਕਹਿੰਦਾ ਗੂੰਗੇ ਵੀ ਰਮਝਾ ਗੂੰਗੇ ਦੀ ਮਾਈ ਜਾਣਦੀ ਹੈ ਓ ਕਬੱਡੀ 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 ਮੇਜਰ ਬਰਾੜ ਦਾ ਮੇਲਾ ਆਤ ਕਰਵਾ ਗਿਆ ਆਤ ਕਰਵਾ ਗਿਆ ਕਰਮੇ ਬਾਈ ਦਾ ਮੇਲਾ ਲੰਡੇ ਕੇ ਦਾ ਮੇਲਾ ਲੰਡੇ ਕੇ ਦਾ ਮੇਲਾ ਪੂਰੀ ਤੇ ਸ਼ੀਲੂ ਪੂਰੀ ਤੇ ਸ਼ੀਲੂ ਏ ਪਹਿਲਵਾਨ ਵੱਡੇ ਆਹ ਪੂਰੀ ਆਹ ਪੂਰੀ ਪੂਰੀ ਵਧਾ ਗਿਆ ਦੂਰੀ ਪੂਰੀ ਪੂਰੀ ਵਧਾ ਗਿਆ ਦੂਰੀ ਇਹ ਪੂਰੀਆਂ ਥੋੜਾ ਪਿਆਰ ਨਾਲ ਪਿਆਰ ਪੁਲਾਤਾਂ ਵਿੱਚ ਵੀ ਸਰਾਹਣਾ ਅੱਜ ਲੰਡੇ ਦੇ ਵਿੱਚ ਸਰਾਹ ਹੋ ਰਿਹਾ ਬਾਕੀ ਤੇ ਖੁਸ਼ੀ ਬਾਕੀ ਤੇ ਖੁਸ਼ੀ ਬਾਕੀ ਤੇ ਖੁਸ਼ੀ ਧੋਗ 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 ਧੱਕ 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 ਧਗਾ ਆਓ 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 ਆ ਹਰ ਕੁਝ ਬਧਾਨੀਆਂ ਵੀ ਆ ਗੱਡੀ ਡਿਫੈਂਡਰ ਜਿਹੜੀ ਖਿਡਾਰੀਆਂ ਵੱਡੇ ਬਾਈ ਨੇ ਹਰਫ ਜੀਮੇ ਦਾ ਗਲਾਬ ਸੱਦੂ ਦਾ ਇੰਨਾ ਚ ਖੜਕਦੀ ਆ ਇੰਨਾ ਚ ਖੜਕਦੀ ਆ ਆ ਸਾਹਮਣੇ ਸ਼ੀਲੂ ਭੂਰੀ ਬੱਲਿਓ ਭੂਰੀ ਓ ਬੱਲਿਓ ਭੂਰੀ ਓ ਬੱਲਿਓ ਭੂਰੀ ਓ ਬੱਲਿਓ ਸ਼ੀਲੂ ਓ ਬੱਲਿਓ ਭੂਰੀ ਓ ਬੱਲਿਓ ਸ਼ੀਲੂ ਬੱਲਿਓ ਭੂਰੀ ਓ ਤਾੜੀ ਪਾ ਬਣਦੀ